ਇਸ ਵਾਰ ਇਸ ਵਾਰ ਹਾਈਬ੍ਰਿਡ ਤੇ ਅਸੀਂ ਟੋਟਲੀ ਬੈਨ ਕਰ ਰਹੇ ਹਾਂ ਜਿਹੜੇ ਹਾਈਬ੍ਰਿਡ ਦੇ ਨਕਲੀ ਵੀ ਨੇ ਕਿਸਾਨ ਫਿਰ ਨਹੀਂ ਅਸੀਂ ਅਸੀਂ ਕਿਸਾਨਾਂ ਨੂੰ ਪ੍ਰੋਵਾਈਡ ਕਰਾਵਾਂਗੇ ਅਸਲੀ ਪੀਆਰ 126 127 128 129 ਉਹਨੂੰ ਅਸੀਂ ਚੱਕਾਂਗੇ ਔਰ ਇੱਕ ਹੋਰ ਮੈਂ ਤੁਹਾਨੂੰ ਅੱਜ ਦੱਸ ਦਿੰਦਾ ਕਿ ਇਸ ਵਾਰ ਅਸੀਂ ਜਿਹੜਾ ਝੋਨੇ ਦਾ ਜਿਹੜਾ ਸੀਜ਼ਨ ਹੈ ਉਹ ਜਿਹੜੀ ਬਿਜਲੀ ਹੈ ਪਹਿਲਾਂ 16 17 ਜੂਨ ਤੱਕ ਚਲੀ ਜਾਂਦੀ ਸੀ ਉਹ ਉਹਦੇ ਨਾਲ ਅੱਗੇ ਸਾਡਾ ਜਿਹੜਾ ਸੀਜ਼ਨ ਹੈ ਉਹ ਫਿਰ ਅਕਤੂਬਰ ਫਰਸਟ ਵੀਕ ਤੋਂ ਆਉਂਦਾ ਹੈ ਉਹ ਤੱਕ ਮoiਸਚਰ ਆ ਜਾਂਦਾ ਹੈ ਜਿਹੜਾ ਐਟਮੋਸਫੇਅਰ ਚ ਤੇ ਮoiਸਚਰ 18% ਹੈ FCI ਦਾ ਜਿਹੜਾ ਸਟੈਂਡਰਡ ਉਦੋਂ 18% ਰਹਿ ਹੀ ਨਹੀਂ ਸਕਦਾ ਹੈ ਨਾ ਸੋ ਐਸ ਪਰ ਅਸੀਂ 1 ਜੂਨ ਤੋਂ ਜਿਹੜਾ ਐਕਚੁਅਲ ਨੇ ਡਿਸੀਜਨ ਦਾ ਨਹੀਂ ਕੋਈ ਪਾਣੀ ਹੈਗਾ ਸਾਡੇ ਕੋਲ ਤੇ ਅਸੀਂ ਨਹਿਰਾਂ ਦੇ ਜਿਹੜੇ ਨੇ ਖਾੜ-ਖੜ ਤੇ ਸਬ ਬਿਜਲੀ ਹੈ ਕੁਝ ਹੋਊ ਵੀ 1 ਜੂਨ ਤੋਂ ਝੋਨਾ ਲਾਉਣ ਦੀ ਸੀ ਸੱਤ-ਸੱਤ ਜਿਲਿਆਂ ਦੇ ਛੇ-ਛੇ ਜਿਲਿਆਂ ਦੇ ਚਾਰ ਬਣਾਵਾਂਗੇ ਆਪਣਾ ਜ਼ੋਨ ਕਿ ਉਹ ਪਹਿਲਾਂ ਲਾਉਣਗੇ ਆ ਤੋਂ ਬਾਅਦ ਲਾਉਣਗੇ ਆ ਤੋਂ ਬਾਅਦ ਲਾਉਣ ਸੀਜ਼ਨ ਵੀ ਲੰਬਾ ਹੋਊਗਾ ਲੇਬਰ ਨੂੰ ਜ਼ਿਆਦਾ ਕੰਮ ਮਿਲੂਗਾ ਤੇ ਸਾਨੂੰ ਵੀ ਪਤਾ ਲੱਗੂਗਾ ਕਿਹੜੀ ਫਸਲ ਕਦੋਂ ਆ ਰਹੀ ਹੈ ਤੇ ਟਰਾਂਸਪੋਰਟ ਵਾਲਿਆਂ ਦਾ ਵੀ ਕੰਬਾਈਨਾਂ ਵਾਲਿਆਂ ਦਾ ਸਾਰਾ ਦਾ ਫਾਇਦਾ ਸਰ ਕਿਸਾਨਾਂ ਦੀ ਗੱਲ ਕਰੀਏ ਸਰ ਕਿਸਾਨ ਤੇ ਕੇਂਦਰ ਦੇ ਵਿੱਚ ਜਿਹੜਾ ਪਵਾੜ ਪੈ ਰਿਹਾ ਹੈਗਾ ਕਾਫੀ ਲੰਮਾ ਮਸਲਾ ਹੈ ਐਮਐਸਪੀ ਨੂੰ ਲੈ ਕੇ ਚੱਲਦਾ ਆ ਰਿਹਾ ਹੈਗਾ ਪਰ ਇਸੀ ਦਾ ਹੱਲ ਕੋਈ ਦੇਖੋ ਜੀ ਉਹਨਾਂ ਨੇ ਜਦੋਂ ਮੀਟਿੰਗ ਕਰਨੀ ਹੈ ਉਹ ਕਰ ਲੈਣ ਆ ਚਾਰ ਮਹੀਨਿਆਂ ਨੂੰ ਉਹਨਾਂ ਦੀ ਮੀਟਿੰਗ ਹੈ ਅਸੀਂ ਚੰਡੀਗੜ੍ਹ ਹੀ ਆਉਂਦੇ ਹਾਂ ਸਾਰੇ ਮੰਤਰੀ ਜਿਹੜੇ ਉਹਨਾਂ ਦੇ ਅਸੀਂ ਉਸ ਮੀਟਿੰਗ ਦੇ ਵਿੱਚ ਉਹਨਾਂ ਨੂੰ ਲੈ ਕੇ ਵੀ ਜਾਵਾਂਗੇ ਬਾਕੀ ਦਾ ਤੌਰ ਤੇ ਪਿਆਰ ਨਾਲ ਸਿੱਧੀ ਵਜਾਈ ਪੈਸੇ ਵਧਾਏ ਜਾਣਗੇ ਜਿੰਨੇ 1500 ਰੁਪਏ ਹੈਗੇ ਤਾਂ ਲਾ অলਰੈਡੀ ਉਹ ਜਿਹੜਾ ਕੋਈ ਸਿੱਧੀ ਵਜਾਈ ਕਰੋਗੇ 1500